ਸੁਨੀਲ ਜੀ ਕਿੱਥੋਂ ਦਾ ਬੱਚਾ ਜਿੰਦਾ ਹੈ ਘਟਨਾ ਬੱਚਾ ਹਰਦੋਬਤ ਵਾਲੇ ਦਾ ਜੀ ਕਿੰਨੀ ਕੋਮਰ ਇਹਦੀ ਉਮਰ 3 ਸਾਲ ਹੈ ਜੀ ਕੀ ਘਟਨਾ ਹੋਈ ਤੇ ਘਟਨਾ ਜੀ ਮੋਬਾਈਲ ਫੋਨ ਚਲਾਉਂਦੀ ਵੀ ਸੀ ਤੇ ਉਹ ਬਲਾਸਟ ਹੋ ਗਿਆ ਕਿਦੋਂ ਦੀ ਘਟਨਾ ਇਹ ਸਵਿਹਰ ਦੀ ਗੱਲ ਸਾਡੇ ਤੱਕ ਫੋਨ ਵੀਵੋ ਦਾ ਫੋਨ ਸੀ ਹਾਂ ਜੀ ਫਿਰ ਕਿਵੇਂ ਇਹਨੂੰ ਹਸਪਤਾਲ ਕਿਵੇਂ ਲਿਆਂਦਾਗੇ ਹਸਪਤਾਲ ਫਿਰ ਜਲਦਬਾਜੀ ਦੇ ਵਿੱਚ ਮੋਟਰਸਾਈਕਲ ਤੇ ਲੈ ਕੇ ਆਏ ਫਿਰ ਹਾਂਜੀ ਕੀ ਕੰਡੀਸ਼ਨ ਹੈ ਬੱਚੀ ਦੀ ਬਹੁਤ ਜ਼ਿਆਦਾ ਬੱਚੇ ਦਾ ਬਹੁਤ ਮੁਸ਼ਕਲ ਬਹੁਤ ਮੁਸ਼ਕਲ ਲੈਂਦਾ ਬੱਚੀ ਛੋਟੀ ਵਾਲਾ ਥੋੜਾ ਸਾਰਾ ਹੀ ਸਕਦਾ ਡਾਕਟਰ ਇਲਾਜ ਕਰਦੇ ਪਏ ਹਾਂਜੀ ਹਾਂਜੀ ਕਿ ਲੋਕ ਦਾ ਲੈਂਦਾ ਗਿਆ ਇਹਨਾਂ ਨੂੰ ਸਵੇਰੇ 8:30 ਤੋਂ 11 ਵਜੇ ਤੱਕ ਬੱਚਾ ਮੇਰੇ ਛੋਟੇ ਭਰਾ ਦੀ ਬੇਟੀ ਹੈ ਜੀ ਹਾਂਜੀ ਫੋਨ ਪਹਿਲਾਂ ਵੀ ਚਲਾਉਂਦੇ ਰਏ ਹਾਂਜੀ ਹਾਂਜੀ ਪਹਿਲਾਂ ਵੀ ਚਲਾਉਂਦੇ ਰਏ ਇੱਕ ਟਾਂ ਵੀ ਜਗਦਾ ਹਾਂਜੀ ਫੋਨ ਚਲਾਉਂਦੇ ਹੀ ਵੇੜੇ ਬੈ ਕੇ ਗੁੜੀਆਂ ਮੰਜੇ ਤੇ ਬੈ ਕੇ ਤੇ ਉਹ ਹੱਥ ਚ ਹੀ ਪਾੜ ਗਿਆ ਅੱਗ ਲੱਗ ਗਈ ਤੇ ਨਾਲ ਹੀ ਮੰਜਾ ਸੜ ਗਿਆ ਨਾਲ ਹੀ ਕੱਪੜੇ ਸੜ ਗਏ ਸਾਰੇ ਘਰ 'ਚ ਧੂੰਆ ਹੀ ਧੂੰਆ ਹੋ ਗਿਆ ਕੀ ਦੁਖ ਦੀ ਗੱਲ ਹੈ ਇਹ ਸਾਢੇ 10 ਵਜੇ ਦੀ ਗੱਲ ਹੈ ਸਵੇਰ ਦੀ ਹਾਂਜੀ ਅੱਜ ਦੀ ਬੰਮਰ ਕਿੰਨੀ ਕਿੰਨੀ ਬੱਚੀ ਦੀ ਤਿੰਨ ਸਾਲ ਦੀ ਰੈਗੂਲਰ ਬੱਚਾ ਪਹਿਲਾਂ ਵੀ ਫੋਨ ਚਲਾਉਂਦਾ ਸੀ ਨਾ ਨਹੀਂ ਅੱਗੇ ਵੀ ਚਲਾਉਂਦੀ ਸੀ ਪਰ ਉਹਦਾ ਖੇਡਣ ਦੇਦੀ ਤੇ ਇਹਨਾਂ ਨੇ ਖੇਡਦੇ ਤਫੜਾ ਦਿੱਤਾ ਪਰ ਚਲ ਹੁਣ ਵੀ ਖੇਡੇ ਲੱਗਦੇ ਜਿਦ ਤਰਾ ਬੱਚੇ ਅੱਗੇ ਵੀ ਤਾਂ ਆਮ ਚਲਾਉਂਦੇ ਹੀ ਆ ਹਰ ਬੱਚਾ ਚਲਾਉਂਦਾ ਆ ਤੇ ਇਸ ਤਰ੍ਹਾਂ ਹੀ ਇਹਨੂੰ ਫੜਾ ਦਿੱਤਾ ਬੁ ਕਿਹੜਾ ਅੱਜ ਨਵਾਂ ਫੜਿਆ ਹੈ ਅੱਗੇ ਵੀ ਫੜਦੇ ਹੀ ਤੋ ਉਹ ਚਿਲਾਂਦੇ ਚਿਲਾਂਦੇ ਕੱਪੜਿਆਂ ਸਮੇਤ ਹੀ ਅੱਗ ਲੱਗ ਗਈ ਧੂਆ ਨਿਕਲ ਗਿਆ ਤੇ ਬੈਟਰੀ ਜਿਹੜੀ ਉਹ ਬੱਚੇ ਨੂੰ ਐਮ뷸ੈਂਸ ਬੁਲਾਈ ਗਈ ਨਹੀ ਨਹੀ ਚੁੱਕ ਕੇ ਲਿਆਂਦਾ ਫਿਰ ਭੀ ਲਾ ਲੈ ਉਹਨਾਂ ਘਰੇ ਕੱਪੜੇ ਕਪੜੇ ਰਾਤ ਤੇ ਤੇ ਇੱਥੇ ਲੈ ਆਂਦਾ ਤੇ ਐਮਰਜੈਂਸੀ ਦਾਖਲ ਕਰਾਤਾ ਠੀਕ ਹੈ ਨਾ ਡਾਕਟਰ ਉਹ ਡਾਕਟਰ ਹੁਣ ਇਲਾਜ ਕਰਨ ਦੇ ਇਲਾਜ ਸਾਡੇ ਕੋ ਇੱਕ 2 ਸਾਲ ਦੀ ਬੇਟੀ ਕੁੜੀ ਆਈ ਹੈ ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਇਰਾਂਸ ਨੇ ਉਹ ਮੋਬਾਈਲ ਨੂੰ ਦਿੱਤਾ ਉਹਦੇ ਮੋਬਾਈਲ ਦੀ ਬੈਟਰੀ ਫਟ ਗਈ ਉਹਦੇ ਨਾਲ ਉਹਦਾ ਲੋਅਰ ਅਬਡੋਮਨਲ ਐਂਡ ਪਰਿਨੀਅਲ ਰੀਜਨ ਜਿਹੜਾ ਜਿਹਨੂੰ ਆਪਾਂ ਥਾਈਜ਼ ਕਹਿੰਦੇ ਨੇ ਨੀਚੇ ਉਹ ਸਾਰਾ ਬਰਨ ਹੋ ਗਿਆ ਅ ਫਸਟ ਡਿਗਰੀ ਬਰਨ ਦੇ ਨਾਲ ਉਹਨੂੰ ਐਡਮਿਟ ਕੀਤਾ ਵਾ ਆਪਾਂ ਫਸਟ ਏਡ ਉਹਨੂੰ ਦੇ ਦਿੱਤੀ ਗਈ ਹੈ ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ ਚ ਹੈਗਾ ਬਟ ਅਜੇ ਵੀ ਆਪਾਂ ਅੰਡਰ ਅਬਜ਼ਰਵੇਸ਼ਨ ਰੱਖਿਆ ਹੋਇਆ ਹੈ ਵਿਥਿਨ 24 ਆਵਰਸ ਉਹਦਾ ਅੱਗੇ ਪਤਾ ਲੱਗੇਗਾ ਵੀ ਇਨਵੈਸਟੀਗੇਸ਼ਨਸ ਦੇ ਨਾਲ ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ ਚ ਹੈ ਹਾਂਜੀ ਹਾਂਜੀ ਮੋਬਾਈਲ ਜੋ ਹਿਸਟਰੀ ਦਿੱਤੀ ਹੈ ਪੇਸ਼ੈਂਟ ਨੇ ਕਿ ਮੋਬਾਈਲ ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਤੇ ਉਹਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ ਆਲੇ ਦੁਆਲੇ ਲੱਗ ਗਈ ਉਹਦੇ ਕੱਪੜੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ ਬੇਸਿਕ ਕੰਡੀਸ਼ਨ ਠੀਕ ਹੁਣ ਪੇਸ਼ੈਂਟ ਸਟੇਬਲ ਹੈਗੀ